ਅਸੀਂ ਲੜਨ ਨੂੰ ਫਾਈਟਰ ਲੋਕ ਸੀ, ਲੜਨ ਨੂੰ ਤਿਆਰ ਸੀ, ਉਹ ਸਾਨੂੰ ਕਮਜ਼ੋਰ ਕਰ ਰਹੀ ਸੀ ਕਾਂਗਰਸ ਪਾਰਟੀ। ਜੇ ਇਹ ਆਮ ਘਰਾਂ ਦਾ ਸੱਠ ਸੱਤਰ ਕਿੱਲੇ ਵਾਲਾ, ਫਿਰ ਤਾਂ ਜੀ ਇਹ ਮੈਨੂੰ ਲੱਗਦਾ ਬਹੁਤ ਗਲਤ ਸਟੇਟਮੈਂਟ ਹੈ ਇਹਨਾਂ ਦੀ। ਆਮ ਕੋਈ ਵੀ, ਚਾਹੇ ਬਿਜਲੀ ਦੇ ਬਿੱਲ ਦੀ ਗੱਲ ਹੋਵੇ, ਚਾਹੇ ਉਹ ਜ਼ਿਮੀਂਦਾਰ ਪਰਿਵਾਰਾਂ ਦੀ ਗੱਲ ਹੋਵੇ, ਚਾਹੇ ਉਹ ਕਿਸੇ ਵਪਾਰੀ ਦੀ ਗੱਲ ਹੋਵੇ, ਮਜ਼ਦੂਰ ਦੀ ਗੱਲ ਹੋਵੇ, ਚਾਹੇ ਉਹ ਖਿਡਾਰੀ ਦੀ ਗੱਲ ਹੋਵੇ, ਚਾਹੇ ਕਿਸੇ ਭੈਣ ਦੀ, ਚਾਹੇ ਭਰਾ ਦੀ, ਹਰ ਗੱਲ। ਕਹੂੰਗਾ ਕਿ ਦੋ ਸਾਲਾਂ ਦੇ ਕੰਮ ਵੇਖ ਲਓ, ਦੋ ਸਾਲਾਂ ਦੇ ਵਿੱਚ ਉਹ ਕੰਮ ਕਰੇ ਨੇ ਜਿਹੜੇ ਕੋਈ ਕਰ ਹੀ ਨਹੀਂ ਸਕਦਾ। ਸੱਤਰ ਸਾਲਾਂ 'ਚ ਉਹ ਕੰਮ ਨਹੀਂ ਹੋਏ ਜਿਹੜੇ ਨੇ ਦੋ ਸਾਲਾਂ 'ਚ ਕਰੇ ਨੇ। ਸੀਐਮ ਸਾਹਿਬ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਨੀਅਤ ਕੰਮ ਕਰਨ ਦੀ ਹੈ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਸ਼ਮੂਲੀਅਤ ਵੱਖੋ ਵੱਖਰੀਆਂ ਪਾਰਟੀਆਂ ਦੇ ਵਿੱਚੋਂ ਕਰ ਰਹੇ, ਤਾਂ ਉੱਥੇ ਹੀ ਕਾਂਗਰਸ ਪਾਰਟੀ ਦੇ ਯੂਥ ਲੀਡਰ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਯੂਥ ਦੇ ਵਿੱਚ ਰਹਿ ਕੇ ਯੂਥ ਨੂੰ ਜੋੜਿਆ ਵੀ ਤੇ ਬਹੁਤ ਸਾਰੇ ਮੁੱਦਿਆਂ ਨੂੰ ਵੀ ਚੱਕਿਆ, ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਨਾਮ ਜਸਵਿੰਦਰ ਵੀਰ ਚਹਿਲ ਹੈ ਤੇ ਗੱਲਬਾਤ ਕਰਦੇ ਹਾਂ। ਜਸਵਿੰਦਰ ਵੀਰ ਚਹਿਲ ਸਾਡੇ ਨਾਲ ਮੌਜੂਦ ਨੇ। ਤੇ ਜਸਵਿੰਦਰ ਜੀ, ਪਹਿਲਾਂ ਤਾਂ ਇਹੀ ਸਵਾਲ ਹੈ ਵੀ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਕੀਤੀ ਹੈ ਤਾਂ ਕਾਰਨ ਕੀ ਬਣਿਆ ਕਾਂਗਰਸ ਛੱਡਣ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਦੇਖੋ, ਜਦੋਂ ਇੱਕ ਪਰਿਵਾਰ ਤੋਂ ਆਪਾਂ ਵੱਖ ਹੁੰਦੇ ਹਾਂ, ਚਾਰ ਪੀੜ੍ਹੀਆਂ ਦਾ ਪਰਿਵਾਰ, ਚਾਰ ਜਨਰੇਸ਼ਨਾਂ, ਚਾਰ ਪੀੜ੍ਹੀਆਂ ਜੁੜੀਆਂ ਹੋਣ, ਉਹ ਤੋਂ ਦੂਰ ਹੁੰਦੇ ਆ, ਉਹਦਾ ਕੋਈ ਵੱਡਾ ਹੀ ਕਾਰਨ ਹੋਊਗਾ, ਛੋਟਾ ਕਾਰਨ ਨਹੀਂ ਹੁੰਦਾ। ਸੋ ਅੱਜ ਮੈਂ ਆਪਦੇ ਪਰਿਵਾਰ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ ਕੱਲ੍ਹ ਰਾਏ ਕਰਕੇ ਸੀਐਮ ਸਾਹਿਬ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਦਾ ਪੱਲਾ ਫੜਿਆ। ਸੀਐਮ ਸਾਹਿਬ ਦੀ ਝੋਲੀ 'ਚ ਆਪਣੀ ਸਾਰਾ ਕਹਿ ਸਕਦੇ ਆਪਣੀ ਸੋਚ, ਆਪਣੇ ਕੰਮ ਕਰਨ ਦੀ ਐਨਰਜੀ ਉਹਨਾਂ ਨੂੰ ਦਿੱਤੀ ਕਿ ਤੁਸੀਂ ਜਿੱਥੇ ਮਰਜ਼ੀ ਵਰਤ ਸਕਦੇ ਹੋ, ਕਿਉਂਕਿ ਸਾਡੇ ਵਰਗੇ ਨੌਜਵਾਨ ਚਾਹੁੰਦੇ ਨੇ ਕਿ ਉਹਨਾਂ ਨੂੰ ਗਰਾਊਂਡ ਮਿਲੇ ਖੇਡਣ ਲਈ, ਉਹਨਾਂ ਨੂੰ ਕੰਮ ਕਰਨ ਲਈ ਸਮਾਂ ਮਿਲੇ, ਜੋ ਵੀ ਉਹ ਕੰਮ ਕਰਦੇ ਨੇ ਉਹ ਹਰ ਇੱਕ ਦੇ ਧਿਆਨ 'ਚ ਹੋਵੇ, ਉਹਨਾਂ ਨੂੰ ਹੱਲਾਸ਼ੇਰੀ ਮਿਲੇ। ਆਪਾਂ ਕਹਿ ਦਿੰਦੇ ਹਾਂ ਨਾ, ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਥਾਪੀ ਦੇ ਦੇ ਯਾਰ, ਕੰਮ ਸਾਰਾ ਦਿਨ ਕਰਵਾ ਲਾ। ਉਹ ਕੰਮ ਸਾਨੂੰ ਥਾਪੀ ਦੀ ਲੋੜ ਸੀ, ਕੰਮ ਜਿੰਨਾ ਮਰਜ਼ੀ ਲੈ ਲੈਂਦੇ। ਤੇ ਜਦੋਂ ਕੰਮ ਕਰਦਾ ਕੋਈ, ਉਦੋਂ ਕੋਈ ਸ਼ਰਤ ਨਹੀਂ ਹੁੰਦੀ ਕਿ ਅਸੀਂ ਆਹ ਕੰਮ ਕਰਨਾ ਜਾਂ ਆਹ ਕਰਨਾ। ਸੋ ਇੱਕੋ ਗੱਲ ਤੇ ਮੈਂ ਨਿਬੇੜਨ ਲੱਗਿਆ ਕਿ ਅਸੀਂ ਲੜਨ ਨੂੰ ਫਾਈਟਰ ਲੋਕ ਸੀ, ਲੜਨ ਨੂੰ ਤਿਆਰ ਸੀ, ਉਹ ਸਾਨੂੰ ਕਮਜ਼ੋਰ ਕਰ ਰਹੀ ਸੀ ਕਾਂਗਰਸ ਪਾਰਟੀ। ਤੇ ਇੱਧਰ ਜੇ ਆਪਾਂ ਗੱਲ ਕਰੀਏ, ਇਹਨਾਂ ਨੇ ਦੋ ਸਾਲ ਪਹਿਲਾਂ ਵੀ ਅਪਰੋਚ ਕੀਤੀ ਕਿ ਆਓ ਮੈਦਾਨ ਆ, ਲੜੋ। ਅਸੀਂ ਉਦੋਂ ਇਹਨਾਂ ਦੀ ਗੱਲ ਸੁਣੀ ਨਹੀਂ, ਆਖਰਕਾਰ ਹੁਣ ਸੁਣਨੀ ਪਈ, ਕਿਉਂਕਿ ਵੇਖਿਆ ਦੋ ਸਾਲ ਇਹਨਾਂ ਨੂੰ ਕਿ ਕੀ ਕਰ ਰਹੇ ਨੇ।
ਅੱਛਾ,
ਜਦੋਂ ਦੇਖਿਆ ਤਾਂ ਰਿਜ਼ਲਟ ਵੀ ਇਹਦਾ ਵਾਕਈ ਜੋ ਕਹਿੰਦੇ ਨੇ ਉਹ ਕਰਦੇ ਨੇ, ਆਮ ਘਰਾਂ ਦੇ ਮੁੰਡਿਆਂ ਨੂੰ ਅੱਗੇ ਲੈ ਕੇ ਆਉਂਦੇ ਨੇ, ਵਾਕਈ ਇਹਨਾਂ 'ਚ ਕੰਮ ਕਰਨ ਦੀ ਸ਼ਕਤੀ ਆ, ਉਹ ਗੱਲ ਤੇ ਖਰੇ ਉਤਰਦੇ ਨੇ। ਤਾਂ ਫਿਰ ਮਨ ਬਣਾਇਆ ਪਰਿਵਾਰ ਨਾਲ ਬੈਠ ਕੇ, ਉਹ ਕਹਿੰਦੇ ਹੁਣ ਛੱਡ ਤੇ ਲੜਾਈ ਲੜ।
ਰਾਜਾ ਵੜਿੰਗ ਵੀ ਕਹਿੰਦੇ ਆ ਵੀ ਅਸੀਂ ਵੀ ਆਮ ਘਰਾਂ ਚੋਂ ਆ ਤੇ ਪਰਿਵਾਰ ਨਹੀਂ, ਅਸੀਂ ਲੋਕਾਂ ਦੀ ਗੱਲ ਕਰਦੇ ਆ, ਤਾਂ ਫਿਰ ਕਿਉਂ ਪਿੱਛੇ ਚੱਕਣਾ ਪਿਆ ਕਦਮ?
ਬਾਈ ਜੀ, ਜੇ ਸੱਤਰ ਕਿੱਲੇ ਸੱਠ ਪੈਂਹਠ ਕਿੱਲੇ ਸੁਣ ਸੁਣੀਦਾ, ਮੈਂ ਤਾਂ ਕਿਹਦੇ ਕੋਲੇ ਸੱਠ ਪੈਂਹਠ ਕਿੱਲੇ ਜੱਦੀ ਜ਼ਮੀਨ ਆ ਰਾਜਾ ਜੀ ਕੋਲ। ਜੇ ਇਹ ਆਮ ਘਰਾਂ ਦਾ ਸੱਠ ਸੱਤਰ ਕਿੱਲੇ ਵਾਲਾ, ਫਿਰ ਤਾਂ ਜੀ ਇਹ ਮੈਨੂੰ ਲੱਗਦਾ ਬਹੁਤ ਗਲਤ ਸਟੇਟਮੈਂਟ ਹੈ ਇਹਨਾਂ ਦੀ। ਆਮ ਘਰ, ਆਮ ਘਰ, ਆਮ ਘਰ ਦਾ ਮੁੰਡਾ, ਅਸੀਂ ਤਾਂ ਕਹਿ ਸਕਦੇ ਇਹਦੇ ਕੋਲੇ ਪੰਦਰਾਂ ਕਿੱਲੇ ਜ਼ਮੀਨ ਆ, ਉਹ ਵੀ ਮਾਰੂ।
ਤੁਹਾਨੂੰ ਪਤਾ ਹੀ ਆ, ਮਾਨਸਾ ਦੇ ਵਿੱਚ ਟਿੱਬੇ ਸੀ, ਝੋਨਾ ਤਾਂ ਹੁਣ ਲੱਗਣ ਲੱਗਿਆ ਦੋ ਸਾਲਾਂ ਦਾ, ਨਰਮਾ ਲੱਗਦਾ ਸੀ ਤੇ ਪੰਦਰਾਂ ਕਿੱਲੇ ਜ਼ਮੀਨ ਦਾ ਨਰਮੇ ਦਾ ਕੀ ਬਣਦਾ ਗਾ। ਸੋ ਗੱਲਾਂ ਨਹੀਂ ਜੀ ਇਹਨਾਂ ਦੀਆਂ। ਆਮ ਘਰ ਦਾ ਮੁੰਡਾ, ਆਮ ਘਰ ਦਾ ਮੁੰਡਾ, ਤਾਂ ਉਹਨੇ ਪੁੱਛਣ ਵਾਲਾ ਹੋਵੇ ਕਿ ਤੂੰ ਆਮ ਘਰ ਦਾ ਮੁੰਡਾ ਠੀਕ ਹੈ, ਤੂੰ ਬਲੀ ਕਿੰਨਿਆਂ ਦੀ ਦਿੱਤੀ ਆ? ਆਮ ਘਰ ਦੇ ਮੁੰਡੇ ਦੀ ਬਲੀ ਕਿੰਨਿਆਂ ਦੀ ਦਿੱਤੀ ਆ?
ਅੱਛਾ, ਚੁਸਪਿੰਦਰ ਤਾਂ ਨਹੀਂ ਬਲੀ ਚੜਿਆ ਫਿਰ?
ਚੁਸਪਿੰਦਰ ਵੀਰ ਜੀ, ਮੈਂ ਕਹਿੰਦਾ ਮੈਨੂੰ ਰਾਜੇ ਕਰਕੇ ਮੇਰਾ ਕੋਈ ਬੜਾ ਵੱਡਾ ਨੁਕਸਾਨ ਹੋਇਆ ਜਾਂ ਰਾਜੇ ਨੇ ਮੈਨੂੰ ਟਾਰਗੇਟ ਕੀਤਾ, ਨਹੀਂ, ਉਹ ਪਰ ਇਹਦੇ ਵਿੱਚ ਹਿੱਸਾ ਜ਼ਰੂਰ ਆ। ਪੂਰੀ ਲੀਡਰਸ਼ਿਪ ਦਾ ਕਸੂਰ ਕਸੂਰ ਮੰਨਦਾ ਮੈਂ ਤਾਂ, ਇਕੱਲਾ ਚੁਸਪਿੰਦਰ ਵੀਰ ਚਹਿਲ ਨਹੀਂ, ਅਨੇਕਾਂ ਬੰਦੇ ਨੇ ਜਿਹੜੇ ਲੀਡਰਸ਼ਿਪ ਤੋਂ ਪਰੇਸ਼ਾਨ ਨੇ। ਤੁਸੀਂ ਵੇਖ ਲਓ, ਜੇ ਮੈਂ ਗਿਣਾਉਣ ਲੱਗ ਜਾਂ ਤਾਂ ਦਸ ਬਾਰਾਂ ਤਾਂ ਰਾਜੇ ਦੇ ਰਾਜ ਭਾਗ ਦੇ ਵਿੱਚ ਵਿੱਚ ਜਦੋਂ ਇਹ ਪ੍ਰਧਾਨ ਬਣਿਆ, ਦਸ ਬਾਰਾਂ ਉਹ ਮੁੰਡੇ ਛੱਡ ਗਏ ਜਿਹੜੇ ਪੀੜ੍ਹੀਆਂ ਤੋਂ ਪਾਰਟੀ ਦੇ ਨਾਲ ਸੀ। ਹਜੇ ਦਸ ਬਾਰਾਂ ਹੋਰ ਤਿਆਰੀ ਕਰ ਰਹੇ ਨੇ, ਬਹੁਤ ਜਲਦ ਤੁਹਾਨੂੰ ਅਸਤੀਫੇ ਤੁਹਾਡੇ ਚੈਨਲਾਂ ਤੇ ਚੱਲਦੇ ਵੇਖਣਗੇ।
ਅੱਛਾ, ਇੱਕ ਪਾਸੇ ਦਲਵੀਰ ਗੋਲਡੀ ਨੇ ਅਸਤੀਫਾ ਦਿੱਤਾ, ਫਿਰ ਮੁੜ ਕੇ ਆਮ ਆਦਮੀ ਪਾਰਟੀ ਦੇ ਵਿੱਚ ਗੱਜ ਕੇ ਜਿਹੜਾ ਪ੍ਰਚਾਰ ਸ਼ੁਰੂ ਕੀਤਾ, ਤਾਂ ਹੁਣ ਪ੍ਰਚਾਰ ਵੀ ਕਰੋਗੇ ਨਾਲ?
ਬਿਲਕੁਲ ਕਰਾਂਗੇ ਜੀ। ਹੁਣ ਸਮਰਪਿਤ ਹੀ ਹੋ ਗਏ ਜਦੋਂ ਜਦੋਂ ਇੱਕ ਸੋਚ ਨਾਲ ਜੁੜ ਗਏ। ਜੁੜੇ ਕਦੋਂ? ਦੋ ਸਾਲ ਵੇਖ ਕੇ। ਕੋਈ ਤਾਂ ਹੈ ਨਹੀਂ ਕਿ ਕੋਈ ਮਜਬੂਰੀ ਹੈ ਜੀ ਜਾਂ ਫਸ ਗਏ ਜੀ, ਹੁਣ ਤਾਂ ਚੱਲਣੀ ਪਊ ਨਾ। ਸੋਚ ਕੇ ਵਿਚਾਰ ਕੇ ਵੀ ਨਹੀਂ, ਇਹ ਸੋਚ ਚੰਗੀ ਆ, ਗੱਜ ਕੇ ਸਪੋਰਟ ਕਰਾਂਗੇ, ਜਾਨ ਲਾਵਾਂਗੇ। ਜਿਵੇਂ ਉਧਰ ਨੱਬੇ ਸਾਲ ਲਈ ਆ, ਹੁਣ ਇੱਧਰ ਲਾਵਾਂਗੇ ਜਿੰਨੀ ਕਹੇਗੀ ਆ।
ਅੱਛਾ, ਪਹਿਲਾਂ ਯੂਥ ਨੂੰ ਬਹੁਤ ਜੋੜਿਆ, ਨੌਜਵਾਨਾਂ ਨੂੰ ਨਸ਼ਿਆਂ ਤੋਂ ਵੀ ਮਤਲਬ ਪਰੇ ਕਰਕੇ ਪ੍ਰੇਰਿਤ ਕੀਤਾ ਸੀ ਖੇਡਾਂ ਵਾਲੇ ਪਾਸੇ, ਤਾਂ ਹੁਣ ਕਿਸ ਤਰੀਕੇ ਨਾਲ ਪ੍ਰਚਾਰ ਦੀ ਪਲਾਨਿੰਗ ਕੀਤੀ ਹੈ?
ਦੇਖੋ ਜੀ, ਨੌਜਵਾਨ ਜਿਹੜੇ ਨਸ਼ੇ ਦਾ ਮੁੱਦਾ ਸੀ ਮੇਨ, ਖੇਡਾਂ ਦਾ ਸੀ ਮੇਨ, ਨੌਜਵਾਨਾਂ ਦੀਆਂ ਥੋੜ੍ਹੀਆਂ ਮੁਸ਼ਕਲਾਂ ਸੀ ਜੋ ਵੀ ਉਹ ਹੱਲ ਕਰਦੇ ਸੀਗੇ। ਹੁਣ ਇਹ ਵੀ ਸਰਕਾਰ ਦੇ ਵਿੱਚ ਫਰਕ ਹੋ ਜਾਂਦਾ, ਕੁਝ ਗੱਲਾਂ ਜਿਹੜੀਆਂ ਅਫਸਰਾਂ ਤੋਂ ਅਫਸਰਸ਼ਾਹੀ ਤੋਂ ਕਰਵਾਉਣੀਆਂ ਹੁੰਦੀਆਂ ਨੇ, ਉਹ ਸਰਕਾਰ 'ਚ ਜਲਦੀ ਹੱਲ ਹੋ ਜਾਂਦੀਆਂ ਨੇ, ਨੌਜਵਾਨ ਨੂੰ ਐਨਰਜੀ ਮਿਲ ਜਾਂਦੀ ਆ, ਉਹ ਹੋਰ ਨੀਅਤ ਨਾਲ ਕੰਮ ਕਰਦਾ ਗਾ। ਫਰਕ ਇੰਨਾ ਹੀ ਹੁੰਦਾ। ਏਜੰਡਾ ਤਾਂ ਪਹਿਲਾਂ ਵੀ ਉਹੀ ਸੀ, ਏਜੰਡਾ ਅੱਜ ਵੀ ਉਹੀ ਆ। ਠੀਕ ਹੈ, ਮੇਰਾ ਪਰਸਨਲ ਗੱਲ ਕਰ ਰਿਹਾ, ਪਾਰਟੀ ਦੇ ਏਜੰਡੇ ਦੀ ਗੱਲ ਨਹੀਂ ਕਰ ਰਿਹਾ, ਮੈਂ ਆਪਣੇ ਏਜੰਡੇ ਦੀ ਗੱਲ ਕਰ ਰਿਹਾ ਕਿ ਮੈਂ ਨੌਜਵਾਨਾਂ ਦੀ ਗੱਲ ਰੱਖਣੀ ਆ, ਹਰ ਉਸ ਮਾਂ ਭੈਣ ਦੀ ਗੱਲ ਰੱਖਣੀ ਆ ਜਿਹੜੀ ਕਿਤੇ ਨਾ ਕਿਤੇ ਮਹਿਸੂਸ ਕਰਦੀ ਹੈ ਕਿ ਮੇਰੇ ਕੋਲ ਸਰਕਾਰ ਨਹੀਂ ਪਹੁੰਚੀ। ਅੱਜ ਸਰਕਾਰ ਆ, ਅੱਜ ਦੀਆਂ ਪਾਲਿਸੀਆਂ ਘਰਾਂ ਤੱਕ ਪਹੁੰਚਾਵਾਂਗੇ। ਕੋਈ ਵੀ, ਚਾਹੇ ਬਿਜਲੀ ਦੇ ਬਿੱਲ ਦੀ ਗੱਲ ਹੋਵੇ, ਚਾਹੇ ਉਹ ਜ਼ਿਮੀਂਦਾਰ ਪਰਿਵਾਰਾਂ ਦੀ ਗੱਲ ਹੋਵੇ, ਚਾਹੇ ਉਹ ਕਿਸੇ ਵਪਾਰੀ ਦੀ ਗੱਲ ਹੋਵੇ, ਮਜ਼ਦੂਰ ਦੀ ਗੱਲ ਹੋਵੇ, ਚਾਹੇ ਉਹ ਖਿਡਾਰੀ ਦੀ ਗੱਲ ਹੋਵੇ, ਚਾਹੇ ਕਿਸੇ ਭੈਣ ਦੀ, ਚਾਹੇ ਭਰਾ ਦੀ, ਹਰ ਗੱਲ ਅੱਗੇ ਹੋ ਕੇ ਜਿੰਨੀ ਕਿ ਮੇਰੇ 'ਚ ਜਾਨ ਆ, ਨੀਅਤ ਨਾਲ ਮੈਂ ਲੋਕਾਂ ਦੀ ਲੜਾਈ ਲੜੂੰਗਾ।
ਮਾਨਸਾ ਬਠਿੰਡਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਹੁਣ ਆਪ ਚ ਆਏ ਹੋ ਤੇ ਫਿਰ ਕੀ ਕਹੋਗੇ?
ਬਸ ਇਹੀ ਕਹੂੰਗਾ ਕਿ ਦੋ ਸਾਲਾਂ ਦੇ ਕੰਮ ਵੇਖ ਲਓ, ਜੋ ਵਾਅਦੇ ਕੀਤੇ ਸੀ, ਇੱਕ ਵਾਅਦੇ ਕਰਕੇ ਆਪਾਂ ਇਹ ਨਾ ਕਹਿ ਦਈਏ ਕਿ ਆਹ ਵਾਅਦਾ ਨਹੀਂ ਕਰਿਆ, ਆਹ ਵਾਅਦਾ ਨਹੀਂ ਕਰਿਆ, ਕਿਉਂਕਿ ਓਪੋਜੀਸ਼ਨ ਦਾ ਕੰਮ ਆ ਪ੍ਰੋਪੋਗੰਡਾ ਖੜਾ ਕਰਨਾ। ਕੰਮ ਵੇਖੋ, ਦੋ ਸਾਲਾਂ ਦੇ ਵਿੱਚ ਉਹ ਕੰਮ ਕਰੇ ਨੇ ਜਿਹੜੇ ਕੋਈ ਕਰ ਹੀ ਨਹੀਂ ਸਕਦਾ। ਇਤਿਹਾਸ ਗਵਾਹ ਇਹ ਗੱਲ ਦਾ, ਸੱਤਰ ਸਾਲਾਂ 'ਚੋਂ ਕੰਮ ਨਹੀਂ ਹੋਏ ਜਿਹੜੇ ਨੇ ਦੋ ਸਾਲਾਂ 'ਚ ਕਰੇ ਨੇ। ਠੀਕ ਹੈ, ਪਹਿਲੇ ਦੇਖੋ ਕੰਮ ਪਾਰਟੀਆਂ ਕਰਦੀਆਂ ਰਹਿੰਦੀਆਂ ਨੇ, ਪਰ ਉਹ ਪਿਛਲੇ ਦੋ ਸਾਲ, ਆਖਰੀ ਦੋ ਸਾਲਾਂ 'ਚ ਕਰਦੇ ਨੇ। ਇਹਨਾਂ ਨੇ ਪਹਿਲੇ ਦੋ ਸਾਲਾਂ 'ਚ ਉਹ ਕੰਮ ਕਰਤੇ ਵਾਅਦਿਆਂ 'ਚੋਂ ਜਿਹੜੇ ਨਹੀਂ ਹੋਣ ਵਾਲੇ ਸੀਗੇ। ਸੋ ਇਹ ਲਮਕਾ ਵੀ ਸਕਦੇ ਸੀ, ਪਰ ਨਹੀਂ, ਇਹਨਾਂ ਦੀ ਨੀਅਤ ਸੀ ਐਮ ਸਾਹਿਬ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਨੀਅਤ ਕੰਮ ਕਰਨ ਦੀ ਆ।
ਤਾਂ ਇਸੇ ਤਰ੍ਹਾਂ ਹੁਣ ਚੁਸਪਿੰਦਰ ਵੀਰ ਚਹਿਲ ਮਾਨਸਾ, ਬਠਿੰਡਾ ਨਹੀਂ, ਪੂਰੇ ਪੰਜਾਬ ਦੇ ਵਿੱਚ ਆਪ ਦੇ ਲਈ ਚੋਣ ਪ੍ਰਚਾਰ ਵੀ ਕਰਨਗੇ। ਤੇ ਜਿਵੇਂ ਕਾਂਗਰਸ ਨੂੰ ਛੱਡ ਕੇ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ ਜਿਹੜਾ ਫੈਸਲਾ, ਉਹ ਤੁਸੀਂ ਵੀ ਸੁਣਿਆ ਵੀ ਕਿਉਂ ਲੈਣਾ ਪਿਆ। ਤਾਂ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਪਾਲਿਸੀਆਂ ਨੂੰ ਦੇਖਦੇ ਹੋਏ ਬਹੁਤ ਸਾਰੇ ਆਗੂ ਜਿਹੜੇ ਵੱਖੋ ਵੱਖਰੀਆਂ ਪਾਰਟੀਆਂ ਦੇ ਵਿੱਚੋਂ ਇਸ ਪਾਰਟੀ ਦੇ ਵਿੱਚ ਆ ਰਹੇ ਨੇ। ਤਾਂ ਹੁਣ ਦੇਖਣਾ ਇਹ ਹੈ ਵੀ ਚੋਣਾਂ ਦੇ ਨਤੀਜੇ ਕੀ ਨਿਕਲਣਗੇ ਤੇ ਆਮ ਆਦਮੀ ਪਾਰਟੀ ਕਿੰਨਾ ਕੁ ਲੋਕਾਂ ਨੂੰ ਜਿਹੜਾ ਹੈ ਸੈਟੀਸਫਾਈ ਕਰ ਸਕਦੀ ਹੈ ਆਪਣੀ ਪਾਲਿਸੀਆਂ ਨੂੰ ਲੈ ਕੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।